ਉਹ 500 ਮੀਟਰ ੱਕੇ ਰੋਬਰ ਕੋਈ ਵੀ ਪਿੰਡ ਦੇ ਵਿੱਚ 500 ਮੀਟਰ ਦੇ ਘਰੇ ਤੋਂ ਤੁਸੀਂ ਖੜਾ ਹੋਗਾ 500 ਮੀਟਰ ਹਰ ਇੱਕ ਪਾਰਟੀ ਦੇ ਤੁਸੀਂ ਕਿਉਂ ਆਏ ਜਾਂਦੇ ਮੈਂ ਪਾਰਟੀ ਦਾ ਨੁਮਾਇੰਦਾ ਤੁਸੀਂ ਇੰਦਰ ਆ ਕੇ ਜਾ ਕੇ ਮੈਂ ਪਾਰਟੀ ਦਾ ਨੁਮਾਇੰਦਾ ਤੁਸੀਂ ਅੱਜ ਕੰਪੇਨਿੰਗ ਕਰ ਰਹੇ ਹੋ ਮੇਰਾ ਵੀਰ ਮੇਰੀ ਗੱਲ ਸੁਣ ਤੁਸੀਂ ਕੱਪੇ ਨਹੀਂ ਕਰ ਰਹੇ ਮੈਂ ਪਾਜੀ ਦਾ ਨੁਮਾਇੰਦਾ ਹਾਂ ਤੁਸੀਂ ਅੱਜ ਕੰਪੇਨਿੰਗ ਪਰਸੋਂ ਦੇ ਖਤਮ ਹੋ ਗਏ ਆ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਨੁਮਾਇੰਦਾ ਥੋੜੀ ਮੈਂ ਕਿੱਲੇ ਘਨੇ ਪਹੁੰਚ ਕੇ ਜਾ ਕੇ ਬਾਹਰ ਇਹ ਬਲਾਂ ਦੇ ਜਾ ਤੁਸੀਂ ਕੰਪੇਨ ਨਹੀਂ ਕਰ ਸਕਦੇ ਤੁਸੀਂ ਧਮਕਾ ਨਹੀਂ ਸਕਦੇ ਆ ਕੇ ਮੈਨੂੰ ਦੱਸਣ ਦੀ ਕੋਈ ਰੂਲ ਨਹੀਂ ਰੂਲ ਮੈਨੂੰ ਪਤਾ ਰੂਲ ਪਤਾ ਤੇ ਫਿਰ ਮੈਨੂੰ ਰੂਲ ਨੂੰ ਫੋਲੋ ਕਰੋ ਜੇ ਤੁਹਾਨੂੰ ਪਤਾ ਹੈ ਪਤਾ ਨਹੀਂ ਫੋਲੋ ਕਰੋ ਮੂਕੇ ਪਤਾ ਇਹ ਸਾਨੂੰ ਵੀ ਪਤਾ ਮੈਨੂੰ ਪਤਾ ਸਾਨੂੰ ਵੀ ਪਤਾ ਸਭ ਪਤਾ ਸਾਨੂੰ ਵੀ ਪਤਾ ਵੀਡੀਓ ਨੂੰ 500 ਮੀਟਰ ਕਿੱਥੇ ਜਾਉਂਦੇ ਐਡਵੋਕੇਟ ਨੇ ਮੈਂ ਸਾਰੇ ਕੰਨਾਂ ਨੂੰ ਜਾਣਾ ਸਾਡੇ ਦੀਆਂ ਇਹ ਐਡਵੋਕੇਟੀਆਂ ਤੁਸੀਂ ਆਹੋ ਪਕਤੜੋ ਮੈਂ ਸਾਰੇ ਸਾਡੇ ਨਾਮੇ ਆਏ ਜੀ ਰਿਟਾਇਰ ਹੋਏ ਆ ਜੀ ਜਹਾਜ਼ ਪਰਾਂ ਸਾਡੇ ਮਾਮੇ ਆਈ ਸੀ ਰਟਾਇਰ ਹਾਈ ਜੀ ਰਟਾਇਰ ਤੇ ਮੇਰੇ ਕੀ ਹੋ ਗਿਆ ਤੁਹਾਨੂੰ ਮੈਂ ਮਾਰ ਦੋ ਕਿ ਇੱਥੇ ਖਲੋ ਕੇ ਕੋਈ ਨਹੀਂ ਕੋਈ ਯਾਰੀ ਮੈਂ ਐਮਐਲਏ ਦੇ ਕੈਂਡੀਡੇਟ ਹਾਂ ਤੁਸੀਂ ਕਿਸੇ ਉਹ ਕਰਨ ਦੇ ਹਿਸਾਬ ਨਾਲ ਉਹ ਮੇਰਾ ਸੈਂਟਰ ਨਹੀਂ ਪਿੰਡਾਂ ਜਾ ਕੇ ਕੀ ਕਰ ਰਹੇ ਹੋ ਕੁੱਠਾ ਦੇ ਇੱਕ ਪਿੰਡ ਜਿੱਥੇ ਮੁਸ਼ਕਿਲ ਆਉਂਦੀ ਆ ਇੱਥੇ ਕੋਈ ਕਿਸੇ ਨੂੰ ਕੁਝ ਕਹਿ ਰਿਹਾ ਮੇਰੇ ਇਧਰ ਬਾਹਰ ਕੱਢਿਆ ਨਹੀਂ ਤੈਨੂੰ ਬਾਹਰ ਕੱਢਿਆ ਕਿਨੇ ਕੱਢਿਆ ਬਾਹਰ ਯਾਰ ਇੱਕ ਇੱਕ ਪੁਜੈਂ ਮੈਂ ਅੱਜ ਰਿਹਾ ਕਿੱਥੇ ਦਿਖਾਇਆ ਉਹਨੂੰ ਦਿਖਾਏ ਫਾਰਮ ਕਿੱਥੇ ਦਿਖਾ ਫਾਰਮ ਮਤਲਬ ਦਿਖਾ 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 ਫਾਰਮ ਬਣਾਇਆ ਅੰਦਰੋਂ ਵੀ ਅੱਜੇ ਟਾਈਮ ਇੱਕ ਹੀ ਟਾਈਮ ਇੱਥੇ ਇੱਥੇ ਰਿਓ ਹਾਂ ਤੋ ਇੰਦਰ ਬਣਾਓ ਵੀਡੀਓ ਦਿਖਾ ਕਿਹੜਾ ਫਾਰਮ ਐ ਦਿਖਾ ਦਿਖਾ ਗਾਹੋ ਗਾਹੋ ਇਹਦਾ ਫਾਰਮ ਘਟੋ ਇਹਦਾ ਨਹੀਂ ਇਹਦਾ ਕਿਹੜਾ ਵਾ ਹਾਂ ਸਿਜੀ ਕੁਮਾਰ ਤੇ ਇਹਦਾ ਦੋ ਭਰੇ ਆਹ ਬਈ ਇਹਨਾਂ ਦੀ ਗੁੱਡੀ ਬੈਠੀ ਨਹੀਂ ਨਹੀਂ ਉਹ ਤੀਜੇ ਭਰੇ ਆ ਇਹਨਾਂ ਮੁੰਡੇ ਦਾ ਇੱਕ ਦਾ ਹੋਰ ਦਾ ਨਹੀਂ ਬੰਦ ਦੇ ਨਾਲ ਹੀ ਹੇਰ ਨਾਲ ਆਉਂਦੇ ਤੁਸੀਂ ਲੋਕਾਂ ਇਨੂੰ ਕੋ ਸਾਈਨਰ ਲਾਏ ਮੜ ਗਈ ਕਿ ਇੱਥੇ ਸਾਈਨਰ ਲਾਓ ਥੱਲੇ ਸਾਈਨ ਕਰ ਲੈ ਅੱਲਾ ਕਰ ਸਾਈਨ ਕਰੇ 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 ਆਹ ਕਰ ਕਰ ਕੇ ਕਿਥੇ ਇੱਕ ਮਿੰਟ ਇੱਧਰ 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 ਆ ਕਰਾਂ ਲਵਾਂ ਇੱਕ ਮਿੰਟ ਇੱਕ ਮਿੰਟ ਜਿਆਦਾ ਫਲੋ ਜਾ ਖਲੋ ਜਾ ਇੱਕ ਮਿੰਟ